ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ pent plazo ਦੇ ਵਿੱਚ ਲਾਸਟਿਕ ਕਿਵੇਂ ਅਟੈਚ ਕਰੀਦੀ ਹੈ। ਪਹਿਲਾਂ ਆਪਾਂ ਇੱਕ ਲਾਸਟਿਕ ਲਵਾਂਗੇ, ਆਪਾਂ ਪਲਾਜ਼ੋ ਸਟਿਚ ਕੀਤਾ ਹੈ ਤੇ ਇਹਦੇ ਤੋਂ ਅਸੀਂ ਇੰਨੀ ਵੱਧ ਲੈ ਲਵਾਂਗੇ, ਠੀਕ ਹੈ ਜੀ। ਹੁਣ ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਦੇਖ ਲਾਂਗੇ। ਆ ਦੇਖੋ, ਬਰਾਬਰ ਆ ਰਹੀ ਹੈ ਨਾ? ਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕੱਟ ਲਾਂਗੇ, ਠੀਕ ਹੈ ਜੀ। ਤੇ ਆਹ ਲਾਸਟਿਕ ਨੂੰ ਹੁਣ ਇੱਦਾਂ ਇੱਕ ਦੂਜੇ ਦੇ ਉੱਪਰ ਰੱਖ ਕੇ ਅਟੈਚ ਕਰਾਂਗੇ। ਇਹਦੇ ਉੱਤੇ ਆਪਾਂ ਇਸ ਤਰ੍ਹਾਂ ਦੋ ਤਿੰਨ ਵਾਰੀ ਸੀਨ ਲਗਾਵਾਂਗੇ, ਜਿਹਦੇ ਨਾਲ ਇਹ ਪੂਰੀ ਤਰ੍ਹਾਂ ਇੱਕ ਦੂਜੇ ਦੇ ਨਾਲ ਅਟੈਚ ਹੋ ਜਾਵੇ, ਠੀਕ ਹੈ ਜੀ। ਵਾਧੂ ਦੇ ਧਾਗੇ ਕੱਟ ਕਰ ਦਾਂਗੇ। ਇਸ ਤਰ੍ਹਾਂ ਲੈ ਕੇ ਫੈਬਰਿਕ ਨੂੰ, ਪਲਾਸਟਿਕ ਨੂੰ ਇੱਦਾਂ ਰੱਖ ਕੇ ਆਪਾਂ ਇਹਨੂੰ ਇੱਦਾਂ ਫੋਲਡ ਕਰਾਂਗੇ ਤੇ ਇਹਦੇ ਨਾਲ ਨਾਲ ਸੀਨ ਲਗਾ ਦੇਵਾਂਗੇ, ਠੀਕ ਹੈ ਜੀ। ਲਾਸਟਿਕ ਦੇ ਉੱਪਰ ਨਹੀਂ ਲਗਾਣੀ, ਨਹੀਂ ਤਾਂ ਫਿਰ ਉਹ ਅੱਗੇ ਪਿੱਛੇ ਨੂੰ ਖਿੱਚ ਨਹੀਂ ਹੋਊਗੀ। ਬਿਲਕੁਲ ਇਹਦੀ ਕੰਨੀ ਕੰਨੀ ਤੇ ਸੀਨ ਲਗਾਣੀ ਆ। ਕੱਪੜੇ ਨੂੰ ਇੱਦਾਂ ਫੋਲਡ ਕਰਦੇ ਜਾਵਾਂਗੇ ਤੇ ਲਾਸਟਿਕ ਨੂੰ ਇਹਦੇ ਵਿੱਚ ਰੱਖਦੇ ਹੋਏ ਨਾਲ ਨਾਲ ਸੀਨ ਲਗਾਉਂਦੇ ਜਾਵਾਂਗੇ। ਠੀਕ ਹੈ ਜੀ। ਸਾਰੀ ਸੀਨ ਅਸੀਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਹੁਣ ਆ ਦੇਖੋ, ਅਸੀਂ ਇਸ ਤਰ੍ਹਾਂ ਲਾਸਟਿਕ ਨੂੰ ਖਿੱਚੀ ਜਾਵਾਂਗੇ ਵਿੱਚ ਤੋਂ। ਚੱਲ ਵੇ ਹੁਣ ਸਾਡੀ ਸਾਰੀ ਲਾਸਟਿਕ ਅਟੈਚ ਹੋ ਗਈ ਹੈ ਕੱਪੜੇ ਦੇ ਨਾਲ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਖਿੱਚ ਕੇ ਇੱਕੋ ਜਿਹਾ ਕਰ ਲੈਣਾ ਕਿ ਸਾਰੇ ਪਾਸਿਓਂ ਵਲ ਬਰਾਬਰ ਰਹਿਣ, ਇੱਦਾਂ ਨਾ ਹੋਵੇ ਕਿ ਇੱਕ ਸਾਈਡ ਦਾ ਇਕੱਠੇ ਹੋਣ ਤੇ ਇੱਕ ਸਾਈਡ ਦਾ ਪਲੇਨ ਹੋਵੇ।
ਹੁਣ ਅਸੀਂ ਇਹਦੇ ਸੈਂਟਰ ਦੇ ਵਿੱਚ ਰੱਖ ਕੇ ਇੱਕ ਸੀਨ ਹੋਰ ਲਗਾਵਾਂਗੇ। ਤੇ ਹੁਣ ਅਸੀਂ ਲਾਸਟਿਕ ਨੂੰ ਇਸ ਤਰ੍ਹਾਂ ਖਿੱਚਣਾ ਤੇ ਬੈਕ ਸਾਈਡ ਤੋਂ ਵੀ ਤੇ ਫਰੰਟ ਤੋਂ ਵੀ, ਠੀਕ ਆ? ਜਿਹੜੇ ਉਹਦੇ ਵਿੱਚ ਲਾਸਟਿਕ 'ਚ ਵਾਲ ਉਹ ਆਪਣੇ ਆਪ ਹੀ ਪੈਂਦੇ ਜਾਣਗੇ।
ਹੋਰ ਪੈ ਜਾਣੀ।
ਹੋ ਗਏ। ਦੇਖੋ, ਇਸ ਤਰ੍ਹਾਂ ਸਾਡੀ ਲਾਸਟਿਕ ਲੱਗ ਕੇ ਤਿਆਰ ਹੋ ਗਈ ਹੈ। ਜੇ ਤੁਹਾਨੂੰ ਸਾਡਾ ਲਾਸਟਿਕ ਲਗਾਉਣ ਦਾ ਤਰੀਕਾ ਪਸੰਦ ਆਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ, ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.